ਇਸ ਮੌਕੇ ਫਿਰੋਜ਼ਪੁਰ ਲੋਕ ਸਭਾ ਦੀ ਸੀਟ ਸਭ ਤੋਂ ਡਾਵਾਂਡੋਲ ਸੀਟ ਬਣੀ ਹੋਈ ਹੈ, ਕਿਉਂਕਿ ਇੱਥੇ ਕਦੀ ਤਾਂ Shiromani Akali Dal ਦਾ ਉਮੀਦਵਾਰ ਪਹਿਲੇ ਨੰਬਰ ਤੇ ਆ ਜਾਂਦਾ ਹੈ, ਕਦੀ Congress ਦਾ, ਕਦੀ Aam Aadmi Party ਦਾ ਤੇ ਕਦੀ ਭਾਜਪਾ ਦਾ। ਇਸ ਮੌਕੇ ਭਾਜਪਾ ਦੇ ਰਾਣਾ ਗੁਰਮੀਤ ਸਿੰਘ ਸੋਢੀ ਪਹਿਲੇ ਨੰਬਰ ਤੇ ਚੱਲ ਰਹੇ ਨੇ ਤੇ ਦੂਜੇ ਨੰਬਰ ਤੇ ਕਾਂਗਰਸੀ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਅਤੇ ਤੀਸਰੇ ਨੰਬਰ ਤੇ ਕਾਕਾ ਬਰਾੜ ਅਤੇ ਚੌਥੇ ਨੰਬਰ ਤੇ Shiromani Akali Dal ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਚੱਲਦੇ ਦਿਖਾਈ ਦੇ ਰਹੇ ਨੇ। ਤੇ ਹੁਣ ਤੱਕ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਇੱਕ ਲੱਖ ਤਰਵੰਜਾ ਹਜ਼ਾਰ ਚਾਰ ਸੌ ਤਿੰਨ ਵੋਟਾਂ ਪੈ ਚੁੱਕੀਆਂ ਨੇ ਅਤੇ ਦੂਜੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ, ਜੋ ਕਿ ਕਾਂਗਰਸੀ ਉਮੀਦਵਾਰ ਨੇ, ਉਹਨਾਂ ਨੂੰ ਇੱਕ ਲੱਖ ਬਵੰਜਾ ਹਜ਼ਾਰ ਇੱਕ ਸੌ ਤੀਹ ਵੋਟਾਂ, ਯਾਨੀ ਕਿ ਗੁਰਮੀਤ ਸਿੰਘ ਸੋਢੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹ ਕੇਵਲ ਬਾਰਾਂ ਸੌ ਤਿਹੱਤਰ ਵੋਟਾਂ ਦੇ ਨਾਲ ਇਸ ਮੌਕੇ ਅੱਗੇ ਚੱਲ ਰਹੇ ਨੇ। ਕੁਝ ਵੀ ਹੋ ਸਕਦਾ ਹੈ, ਇਸ ਕਰਕੇ ਕਾਕਾ ਬਰਾੜ ਜੋ ਨੇ Aam Aadmi Party ਦੇ ਉਮੀਦਵਾਰ, ਉਹ ਤੀਸਰੇ ਨੰਬਰ ਨੇ ਤੀਸਰੇ ਨੰਬਰ ਤੇ ਨੇ। ਉਹਨਾਂ ਨੂੰ ਹੁਣ ਤੱਕ ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਪਝੱਤਰ ਵੋਟਾਂ ਪਈਆਂ ਨੇ ਅਤੇ ਚੌਥੇ ਨੰਬਰ ਤੇ ਉਮੀਦਵਾਰ Shiromani Akali Dal ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਹੁਣ ਤੱਕ ਇੱਕ ਲੱਖ ਚੁਤਾਲੀ ਹਜ਼ਾਰ ਸੱਤ ਸੌ ਅਠਵੰਜਾ ਵੋਟਾਂ ਪਈਆਂ ਨੇ। ਜੇਕਰ ਗੱਲ ਕਰੀਏ ਇਸ ਸੀਟ ਦੀ ਤਾਂ ਇਸ ਮੌਕੇ ਸੁਖਬੀਰ ਸਿੰਘ ਬਾਦਲ ਉੱਥੋਂ ਐਮਪੀ ਨੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸੁਖਬੀਰ ਸਿੰਘ ਬਾਦਲ ਇੱਥੇ ਜਿੱਤ ਕੇ ਇੱਕ ਵਾਰ ਵੀ ਨਹੀਂ ਆਏ, ਇਸ ਕਰਕੇ ਕਾਫੀ ਨਿਰਾਸ਼ਾ ਲੋਕਾਂ ਦੇ ਵਿੱਚ ਪਾਈ ਜਾ ਰਹੀ ਸੀ ਤੇ ਲੋਕਾਂ ਦੀ ਉਹ ਨਿਰਾਸ਼ਾ ਹੁਣ ਇਹਨਾਂ ਨਤੀਜਿਆਂ ਦੇ ਵਿੱਚ ਸਾਫ਼ ਦਿਖਦੀ ਨਜ਼ਰ ਆ ਰਹੀ ਹੈ। ਤੇ ਇਸ ਮੌਕੇ ਰੁਝਾਨਾਂ ਦੀ ਗੱਲ ਕਰੀਏ ਤਾਂ ਰਾਣਾ ਗੁਰਮੀਤ ਸਿੰਘ ਸੋਢੀ ਪਹਿਲੇ ਨੰਬਰ ਤੇ ਚੱਲ ਰਹੇ ਨੇ, ਦੂਜੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ, ਤੀਸਰੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ ਅਤੇ ਚੌਥੇ ਨੰਬਰ ਤੇ Shiromani Akali Dal ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਚੱਲਦੇ ਦਿਖਾਈ ਦੇ ਰਹੇ ਨੇ। ਵੋਟਾਂ ਦਾ ਕੋਈ ਬਹੁਤਾ ਫਰਕ ਨਹੀਂ ਹੈ, ਕੁਝ ਵੀ ਹੋ ਸਕਦਾ ਹੈ। ਕੇਵਲ ਰਾਣਾ ਗੁਰਮੀਤ ਸਿੰਘ ਸੋਢੀ ਬਾਰਾਂ ਸੌ ਤਿਹੱਤਰ ਵੋਟਾਂ ਦੇ ਨਾਲ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ।